Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਨਿਕਲ ਕੇ ਆ ਰਹੀ ਹੈ। ਫੈਡਸ ਉਮੀਦ ਕਰਦੇ ਨੇ ਕਿ ਮਿਆਦ ਪੁੱਗਣ ਵਾਲੇ ਵੀਜ਼ਾ 4.9 ਮਿਲੀਅਨ ਅਗਲੇ ਸਾਲ ਸਵੈ ਇੱਛੇ ਦੇ ਨਾਲ ਲੋਕ ਕੈਨੇਡਾ ਨੂੰ ਛੱਡ ਦੇਣਗੇ। ਅਗਲੇ ਸਾਲ ਲਗਭਗ 5 ਮਿਲੀਅਨ ਅਸਥਾਈ ਪਰਮਿਟ ਦੀ ਮਿਆਦ ਖਤਮ ਹੋਣ ਦੀ ਉਮੀਦ ਦੇ ਨਾਲ ਫੈਡ ਉਹਨਾਂ ਨੂੰ ਸਵੈ ਇੱਛੇ ਤੌਰ ਤੇ ਕੈਨੇਡਾ ਛੱਡਣ ਦੀ ਉਮੀਦ ਰੱਖ ਰਹੇ ਨੇ। ਉੱਥੇ ਦੱਸ ਦਈਏ, ਕੰਜ਼ਰਵੇਟਿਵ ਐਮਪੀ ਟੌਮ ਕੇਮਿਕ ਦੁਆਰਾ ਉਸ ਨੰਬਰ ਦਾ ਸਾਹਮਣਾ ਕਰਨਾ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਾਮਨਜ਼ ਇਮੀਗ੍ਰੇਸ਼ਨ ਕਮੇਟੀ ਨੂੰ ਅਜਿਹਾ ਕਿਹਾ। ਇੱਥੇ ਬਹੁਤ ਸਾਰੇ ਤਰੀਕੇ ਨੇ ਜੋ ਕਿ ਲੋਕ ਦੇਸ਼ ਛੱਡ ਜਾਂਦੇ ਨੇ। ਮਿਲਰ ਨੇ ਦੱਸਿਆ ਕਿ ਬਹੁਤ ਸਾਰੇ ਲੋਕ ਆਪਣੀ ਮਰਜ਼ੀ ਨਾਲ ਚਲੇ ਜਾਂਦੇ ਨੇ, ਇਹੀ ਉਮੀਦ ਕੀਤੀ ਜਾ ਸਕਦੀ ਹੈ। ਕਿਮ ਨੇ ਜਵਾਬ ਦਿੱਤਾ ਕਿ ਤੁਹਾਡੇ ਵਿਭਾਗ ਨੇ ਸੰਸਦ ਕੋਲ ਦਸਤਾਵੇਜ਼ ਪੇਸ਼ ਕੀਤੇ ਨੇ ਜੋ ਦਿਖਾਉਂਦੇ ਨੇ ਕਿ ਸਤੰਬਰ 2024 ਅਤੇ ਸਤੰਬਰ 2025 ਦੇ ਵਿਚਕਾਰ 4.9 ਮਿਲੀਅਨ ਵੀਜ਼ੇ ਦੀ ਮਿਆਦ ਪੁੱਗਣ ਜਾ ਰਹੀ ਹੈ ਤੇ ਸਾਨੂੰ ਕਿਵੇਂ ਪਤਾ ਲੱਗੇਗਾ ਕਿ ਇਹਨਾਂ ਵਿੱਚੋਂ ਕਿੰਨੇ ਅਸਲ ਦੇ ਵਿੱਚ ਕੈਨੇਡਾ ਤੋਂ ਚਲੇ ਗਏ ਨੇ। ਮਿਲਰ ਨੇ ਕਿਹਾ ਕਿ ਫੈਡ ਇਸ ਦੀ ਧਿਆਨ ਨਾਲ ਨਿਗਰਾਨੀ ਕਰਨਗੇ। ਸਾਡੇ ਵਿਭਾਗ ਦੇ ਅੰਦਰ ਇਹਨਾਂ ਚੀਜ਼ਾਂ ਦੀ ਨਿਗਰਾਨੀ ਕਰਨ ਲਈ ਬਹੁਤ ਸਾਰੇ ਉਪਾਅ ਨੇ, ਜਿਸ ਵਿੱਚ ਇਮੀਗ੍ਰੇਸ਼ਨ ਕਾਨੂੰਨਾਂ ਦੀ ਉਲੰਘਣਾ ਕਰਨ ਵਾਲਿਆਂ ਦੀ ਜਾਂਚ ਤੇ ਮੁਕੱਦਮਾ ਚਲਾਇਆ ਅਤੇ ਕੈਨੇਡਾ ਬਾਰਡਰ ਸਰਵਿਸ ਏਜੰਸੀ ਵੀ ਜਿਸ ਵਿੱਚ ਸ਼ਾਮਲ ਹੈ। ਕਿਮ ਨੇ ਫਿਰ ਪੁੱਛਿਆ ਕਿ 7,66,000 ਵਿਦੇਸ਼ੀ ਵਿਦਿਆਰਥੀਆਂ ਦੇ ਕਿੰਨੇ ਮਿਆਦ ਵਾਲੇ ਪਰਮਿਟ ਜੋ ਛੱਡਣਗੇ ਤੇ ਤੁਸੀਂ ਕਹਿ ਰਹੇ ਹੋ ਕਿ 100% ਜਾਣ ਦੀ ਉਮੀਦ ਹੈ ਕਿ ਤੁਸੀਂ ਕੈਨੇਡਾ ਬਾਰਡਰ ਸਰਵਿਸ ਏਜੰਸੀ ਨੂੰ ਸਾਰੇ 7,66,000 ਦਾ ਪਿੱਛਾ ਕਰਨ ਲਈ ਭੇਜਣ ਜਾ ਰਹੇ ਹੋ? ਤਾਂ ਇਹ ਜਦੋਂ ਪੁੱਛੇਗਾ ਤਾਂ ਮਿਲਰ ਨੇ ਨਾ ਵਿੱਚ ਜਵਾਬ ਦਿੱਤਾ ਤੇ ਕਿਹਾ ਕਿ ਕੁਝ ਲੋਕ ਅਸਲ ਵਿੱਚ ਨਵੀਕਰਨ ਪ੍ਰਾਪਤ ਕਰਦੇ ਨੇ ਜੋ ਲੋਕਾਂ ਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਦੇ ਨੇ। ਵਿਭਾਗ ਨੇ ਪਿਛਲੇ 3 ਮਈ ਤੱਕ ਕੈਨੇਡਾ ਦੇ ਅੰਦਰ ਜਿੱਥੇ ਕਾਫੀ ਵਿਦੇਸ਼ੀ ਲੋਕਾਂ ਨੂੰ ਜੋ ਪਰਮਿਟ ਜਾਰੀ ਕੀਤੇ ਨੇ ਤੇ ਦੱਸਿਆ ਜਾ ਰਿਹਾ ਕਿ ਮਿਲਰ ਨੇ ਇੱਥੇ ਵੀ ਕਿਹਾ ਕਿ ਇੱਥੇ ਸ਼ਰਨ ਦੇ ਦਾਅਵੇ ਕਰਨ ਵਾਲੇ ਵਿਦਿਆਰਥੀਆਂ ਦੀ ਗਿਣਤੀ ਵੀ ਦਿਨ ਪ੍ਰਤੀ ਦਿਨ ਵਧਦੀ ਹੈ। ਮੈਂ ਬਹੁਤ ਘੱਟ ਉਮੀਦ ਨਾਲ ਸੋਚਦਾ, ਚਾਹੇ ਤੁਸੀਂ ਇਸ ਨੂੰ ਪਸੰਦ ਕਰਦੇ ਹੋਵੋ ਜਾਂ ਨਹੀਂ, ਪਰ ਉਹਨਾਂ ਨੇ ਦੇਸ਼ ਵਿੱਚ ਬਣਦੀ ਪ੍ਰਤੀਕਿਰਿਆ ਦਾ ਉਹਨਾਂ ਕੋਲ ਹੱਕਦਾਰ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਉਹਨਾਂ ਨੂੰ ਇਸ ਤੋਂ ਇਨਕਾਰ ਕਰਨ ਦੀ ਕੋਸ਼ਿਸ਼ ਕਰੋਗੇ। ਇਮੀਗ੍ਰੇਸ਼ਨ ਵਿਭਾਗ ਨੇ 24 ਅਪ੍ਰੈਲ ਨੂੰ ਇੱਕ ਬਰੀਫਿੰਗ ਨੋਟ ਵਿੱਚ ਕਿਹਾ ਕਿ ਕੈਨੇਡਾ ਵਿੱਚ ਗੈਰ ਦਸਤਾਵੇਜ਼ੀ ਲੋਕ ਵਿਦੇਸ਼ੀ ਲੋਕਾਂ ਦੀ ਗਿਣਤੀ 50 ਲੱਖ ਤੋਂ ਵੱਧ ਹੈ। ਆਟਵਾ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਵਰ ਨੇ ਕਿਹਾ ਕਿ ਆਪਣੇ ਪ੍ਰਕਾਸ਼ਿਤ ਦਸਤਾਵੇਜ਼ ਤੋਂ ਪਤਾ ਲੱਗਦਾ ਕਿ ਅਸਥਾਈ ਤੌਰ ਤੇ 4.9 ਮਿਲੀਅਨ ਲੋਕ ਹਨ ਜੋ ਅਗਲੇ ਸਾਲ 31 ਦਸੰਬਰ ਤੱਕ ਚਲੇ ਜਾਣਗੇ ਤੇ ਅਸੀਂ ਪੁੱਛਣ ਵਿੱਚ ਉਹਨਾਂ ਦੀ ਰਵਾਨਗੀ ਨੂੰ ਟਰੈਕ ਕਰਨ ਦੀ ਯੋਜਨਾ ਤੇ ਸੋਮਵਾਰ ਨੂੰ ਟਰੂਡੋ ਦੇ ਇਸ ਇਮੀਗ੍ਰੇਸ਼ਨ ਮੰਤਰੀ ਨੇ ਦੱਸਿਆ ਕਿ ਅਸੀਂ ਲੋਕਾਂ ਨੂੰ ਉਹਨਾਂ ਦੀ ਗੱਲ ਮਨਾਉਣ ਜਾ ਰਹੇ ਹਾਂ। ਉਹਨਾਂ ਨੇ ਮੰਨਿਆ ਕਿ ਦੋ ISIS ਆਤੰਕਵਾਦੀਆਂ ਨੂੰ ਸਾਡੇ ਦੇਸ਼ ਵਿੱਚ ਦਾਖਲ ਹੋਣ ਦੀ ਇਜਾਜ਼ਤ ਦਿੱਤੀ ਗਈ ਹੈ। ਸਾਡੇ ਸੁਰੱਖਿਆ ਦੇ ਨਾਲ ਰੱਖਿਆ ਦੀ ਗੱਲ ਕਰੀਏ ਤਾਂ ਸਾਡੇ ਦੇਸ਼ ਵਿੱਚ ਕੌਣ ਹੈ, ਇਸ ਨੂੰ ਪ੍ਰਭੂਸੱਤਾ ਨੂੰ ਬਹਾਲ ਕਰਨ ਲਈ ਯੋਜਨਾ ਵੀ ਤਿਆਰ ਕੀਤੀ ਜਾ ਰਹੀ ਹੈ। ਸੋ ਹੁਣ ਉਮੀਦ ਕੀਤੀ ਜਾ ਰਹੀ ਹੈ ਕਿਤੇ ਨਾ ਕਿਤੇ ਹੁਣ ਇਸ ਵਿੱਚ ਕੈਨੇਡੀਅਨ ਇਮੀਗ੍ਰੇਸ਼ਨ ਕਾਫੀ ਸਖਤਾਈ ਵਰਤ ਰਹੀ ਹੈ, ਜਿਸ ਨੂੰ ਲੈ ਕੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਰੋਜ਼ਾਨਾ ਹੀ ਸਵਾਲ ਚੁੱਕ ਰਹੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।